ਬਾਮਣ ਪੂਜੈ ਦੇਵਤੇ, ਤਨਾ ਗਊ ਚਰਾਵਣ ਆਵੇ। ਤਨੇ ਡਿਠਾ ਚਲਤੇ ਹੋ, ਪੁੱਛ ਬਾਮਣ ਆਖ ਸੁਣਾਵੇ। ਠਾਕੁਰ ਦੀ ਸੇਵਾ ਕਰੇ ਜੋ ਇਛੈ ਸੋਈ ਫਲ ਪਾਵੇ। ਤੰਨਾ ਕਰਦਾ ਜੋਦੜੀ, ਮੈਂ ਪੀ ਦੇ ਇੱਕ ਜੇ ਦੁੱਧ ਪਾਵੇ। ਪੱਥਰ ਇੱਕ ਲਪੇਟ ਕਰ ਦੇ ਤੰਨੇ ਨੋ ਗੈਲ ਛਡਾਵੇ। ਠਾਕੁਰ ਨੋ ਨਵਾਲ ਕੇ ਸ਼ਾਹੇ ਰੋਟੀ ਲੈ ਭੋਗ ਚੜਾਵੇ। ਹੱਥ ਜੋੜ ਮਿੰਨਤਾਂ ਕਰੇ, ਪੈਰੀ ਪੈ ਪੈ ਬਹੁਤ ਮਨਾਵੇ। ਹਉ ਪੀ ਮੂਨਾ ਜਠਾਲ ਸਾ, ਤੂੰ ਰੁਠਾ ਮੈਂ ਕਿਉ ਨਾ ਸੁਖਾਵੇ। ਗੋਸਾਈ ਪ੍ਰਤੱਖ ਹੋਏ, ਰੋਟੀ ਖਾਏ ਸ਼ਾਹ ਮੋਹ ਲਾਵੇ। ਪੋਲਾ ਪਾਓ ਗੋਬਿੰਦ ਮਿਲਾਵੇ, ਪੋਲਾ ਪਾਓ ਗੋਬਿੰਦ ਮਿਲਾਵੇ। ਹੱਥ ਜੋੜ ਮਿੰਨਤਾਂ ਕਰੇ, ਪੈਰੀ ਪੈ ਪੈ ਬਹੁਤ ਮਨਾ।